ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ।
ਦੇਖੀ ਜਾਣ, ਬੋਲਣ ਨਾ, ਬੋਲਣ ਨਾ ਕਿਸੇ ਦੀ ਗੱਲ, ਇਹ ਤਾਂ ਉਹ ਅਨਸਰ ਨਹੀਂ ਹੈ।
ਐਨਆਈਏ ਦੀ ਗੁੰਡਾਗਰਦੀ ਮੁਰਦਾਬਾਦ! ਐਨਆਈਏ ਦੀ ਗੁੰਡਾਗਰਦੀ ਚੱਕ ਦਿਆਂਗੇ।
ਚਾਹੇ ਉਹ ਹੋਰ ਜਥੇਬੰਦੀਆਂ ਹੈ, ਚਾਹੇ ਕਿਸਾਨ ਹੈ, ਸਾਰੇ ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ,
ਮੈਂ ਸਰਜੀਤ ਸਿੰਘ ਫੂਲ, ਚੇਅਰਮੈਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ।
ਜਿਹੜਾ ਤੁਹਾਡਾ ਅੱਜ ਦਾ ਪ੍ਰਦਰਸ਼ਨ ਹੈਗਾ, ਕੀ ਹੈਗਾ ਜੀ?
ਅੱਜ ਦਾ ਜਿਹੜਾ ਸਾਡਾ ਪ੍ਰਦਰਸ਼ਨ ਹੈ, ਪ੍ਰੋਟੈਸਟ ਹੈ, ਰੋਸ ਮਾਰਚ ਹੈ, ਉਹ ਪਿਛਲੇ ਦਿਨੇ 30 ਤਰੀਕ ਨੂੰ, ਪਿਛਲੇ ਮਹੀਨੇ ਦੀ ਨੂੰ, ਸਾਡੇ ਪੰਜਾਬ ਦੇ ਜਨਰਲ ਸਕੱਤਰ ਭੈਣ ਸੁਖਵਿੰਦਰ ਕੌਰ ਰਾਮਪੁਰਾ, ਉਹਨਾਂ ਦੇ ਘਰੇ ਐਨਆਈਏ ਹੈ ਜਿਹੜੀ ਸੈਂਟਰ ਦੇ ਗ੍ਰਹਿ ਵਿਭਾਗ ਦੀ ਖੁਫੀਆ ਏਜੰਸੀ ਹੈ ਜਿਹੜੀ, ਉਹਦੇ ਵੱਲੋਂ ਰੇਡ ਕੀਤੀ ਗਈ ਹੈ। ਉਹਨਾਂ ਦੇ ਘਰ ਦੀ ਤਲਾਸ਼ੀ ਕੀਤੀ ਗਈ ਹੈ ਤੇ ਉਹਨਾਂ ਦਾ ਸਮਾਨ ਕੁਝ ਜ਼ਰੂਰੀ ਲੈ ਕੇ ਗਏ ਹੈ ਤੇ ਉਹਨਾਂ ਨੂੰ 15 ਤਰੀਕ ਨੂੰ ਦੁਬਾਰੇ ਲਖਨਊ ਆ ਕੇ ਇਨਕੁਆਇਰੀ ਵਿੱਚ ਸ਼ਾਮਲ ਹੋਣ ਲਈ ਕਿਹਾ ਗਿਆ। ਇਸ ਦਾ ਅਸੀਂ ਉਸ ਦਿਨ ਵੀ, ਸੁਖਵਿੰਦਰ ਕੌਰ ਭਾਵੇਂ ਉਸ ਮੌਕੇ ਘਰੇ ਹੈ ਨਹੀਂ ਸੀਗਾ, ਉਹਦਾ ਬੇਟਾ ਸੀਗਾ, ਉਹਦੀ ਨੂੰਹ ਸੀਗੀ, ਉਹਦੇ ਘਰ ਵਾਲਾ ਸੀਗਾ। ਉਸ ਦਿਨ ਅਸੀਂ ਇਹ ਬਾਰਡਰ ਤੇ ਸੀਗੇ। ਬਾਰਡਰ ਤੇ ਮੋਰਚੇ ਦੀ ਮੀਟਿੰਗ ਕਰਕੇ ਕਿਸਾਨ ਮਜ਼ਦੂਰ ਮੋਰਚੇ ਦੀ ਸਾਰੀਆਂ ਜਥੇਬੰਦੀਆਂ ਨੇ ਇਹਦੀ ਡਟ ਕੇ ਨਿਖੇਧੀ ਕੀਤੀ ਸੀ ਤੇ ਕਿਹਾ ਸੀਗਾ ਵੀ ਇਹ ਜਿਹੜਾ ਰੇਡ ਹੈ, ਭਾਵੇਂ ਉਹ ਕੁਛ ਵੀ ਇਹਦਾ ਬਹਾਨਾ ਲਾਉਣ, ਇਹ ਮੋਰਚੇ ਨੂੰ, ਕਿਸਾਨ ਅੰਦੋਲਨ ਨੂੰ ਕਮਜ਼ੋਰ ਕਰਨ ਦੀ ਖਾਤਰ ਤੇ ਵਿਰੋਧੀਆਂ ਜਿਹੜਾ ਆਗੂ ਹੈ ਉਹਨਾਂ ਨੂੰ ਡਰਾ ਕੇ, ਉਹਨਾਂ 'ਚ ਸਹਿਮ ਪਾ ਕੇ ਉਹਨਾਂ ਨੂੰ ਮੋਰਚੇ 'ਚੋਂ ਪਿੱਛੇ ਹਟਾਉਣ ਦੀ ਮਕਸਦ ਨਾਲ ਕੀਤੀ ਗਈ ਹੈ। ਸਾਰਿਆਂ ਨੇ ਡਟ ਕੇ ਨਿਖੇਧੀ ਕੀਤੀ ਸੀ ਤੇ ਕਿਹਾ ਸੀਗਾ ਵੀ ਅਸੀਂ ਸਹਿਣ ਨਹੀਂ ਕਰਾਂਗੇ ਇਹਨੂੰ। ਤੇ ਅਸੀਂ ਅੱਜ 13 ਤਰੀਕ ਨੂੰ ਇਹ ਫੈਸਲਾ ਕਰਕੇ ਅੱਜ ਕੀਤਾ ਹੈ, ਕਿਉਂਕਿ ਉਹ 15 ਦਾ ਨੋਟਿਸ ਦੇ ਕੇ ਗਏ ਹੈ, ਅਜੇ ਵੀ ਉਹ ਤਲਵਾਰ ਉੱਤੇ ਹੀ ਹੈ। ਸੋ ਇਸ ਕਰਕੇ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਸੂਬਾ ਕਮੇਟੀ ਦੇ ਸੱਦੇ ਤੇ ਇੱਥੇ ਜਿਹੜਾ ਵਿਸ਼ਾਲ ਹੈ ਜਿਹੜਾ ਇਕੱਠ ਕਰ ਰਹੇ ਹਾਂ। ਭਰਾਤਰੀ ਜਥੇਬੰਦੀਆਂ ਵੀ ਆ ਰਹੀਆਂ ਵਿੱਚ ਹਮਾਇਤ ਵਜੋਂ। ਸੱਦਾ ਜਿਹੜੀ ਕਾਲ ਦਿੱਤੀ ਗਈ ਹੈ, ਇਹ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਹੈ। ਰੋਸ ਮਾਰਚ ਦੀ ਅਸੀਂ ਇੱਥੇ ਬੁਲਾਰੇ ਬੋਲਣਗੇ ਸਾਰਾ, ਜਿਹੜੀਆਂ ਇਹਦੀਆਂ ਮੰਗਾਂ ਨੇ ਪੰਜੇ, ਵੀ ਉਹਦਾ ਸਮਾਨ ਵਾਪਸ ਕੀਤਾ ਜਾਵੇ ਤੇ ਜਿਹੜੇ ਇਹ ਰੇਡਾਂ ਹੈਗੀਆਂ ਨੇ ਕਿਸਾਨ ਆਗੂਆਂ ਤੇ ਜਾਂ ਹੋਰ ਜਿਹੜੇ ਲੋਕ ਪੱਖੀ ਕੋਈ ਬੁੱਧੀਜੀਵੀ ਹੈ, ਕੋਈ ਵਕੀਲ ਹੈ, ਪੱਤਰਕਾਰ, ਉਹ ਬੰਦ ਕੀਤਾ ਜਾਵੇ ਉਹਨਾਂ ਤੇ। ਜਿਹੜੀ ਇਹਦੀ ਪੰਜਾਬ ਸੂਬੇ ਦੇ ਵਿੱਚ ਦਖਲਅੰਦਾਜ਼ੀ ਹੈ ਸੈਂਟਰ ਦੀ, ਇਹਨਾਂ ਏਜੰਸੀਆਂ ਰਾਹੀਂ ਉਹ ਬੰਦ ਕੀਤੀ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਅਸੀਂ ਇੱਥੇ ਬੁਲਾਰੇ ਬੋਲਣਗੇ, ਮਾਰਚ ਕਰਨਗੇ ਤੇ ਉਸ ਤੋਂ ਬਾਅਦ ਅਖੀਰ ਤੇ ਜਿਹੜਾ ਸਮਾਪਤੀ ਕਰਨੀ ਹੈ ਇਹਦੀ। ਇੱਥੇ ਰਾਮਪੁਰੇ ਤੁਸੀਂ ਨੋਟ ਕੀਤਾ ਹੋਣਾ, ਜਗਦੀਪ ਸਿੰਘ ਨਕਈ ਹੈ ਜਿਹੜੇ ਵੱਡੇ ਕਾਰੋਬਾਰੀ ਹੈ, ਇਫਕੋ ਦੇ ਜਿਹੜੇ ਵੱਡੇ ਕੰਪਨੀ ਹੈ ਜਿਹੜੀ ਖਾਦ ਨਾਲ ਜੁੜੀ ਹੋਈ, ਉਹਨਾਂ ਦੇ ਮਾਲਕ ਹੈ। ਇੱਥੇ ਉਹਨਾਂ ਦੀ ਰਿਹਾਇਸ਼ ਹੈ ਰਾਮਪੁਰਾ ਰੋਡ ਤੇ ਹੀ, ਸ਼ਹਿਰ ਤੋਂ। ਉਸ ਤੋਂ ਬਾਅਦ ਸਮਾਪਤੀ ਤੇ ਅਸੀਂ ਸਾਰੇ ਇਕੱਠੇ ਹੋ ਕੇ, ਕਿਉਂਕਿ ਬੀਜੇਪੀ ਦਾ ਪੰਜਾਬ ਦੇ ਵਿੱਚ ਮੁੱਖ ਨੁਮਾਇੰਦਿਆਂ ਚੋਂ ਆ ਉਹ, ਬੀਜੇਪੀ ਨੇ ਦੀ ਸਰਕਾਰ ਨੇ ਇਹ ਛਾਪੇ ਮਰਵਾਏ ਹੈ ਜਾਂ ਉਹਦੇ ਏਜੰਸੀ ਨੇ, ਇਸ ਕਰਕੇ ਅਸੀਂ ਸਮਾਪਤੀ ਤੇ ਜਿਹੜਾ ਜਗਦੀਪ ਸਿੰਘ ਨਕਈ ਦੀ ਜੋ ਰਿਹਾਇਸ਼ ਹੈ ਉੱਥੇ ਜਿਹੜਾ ਇਕੱਠ ਕਰਕੇ ਉੱਥੇ ਉਹਨਾਂ ਨੂੰ ਵਾਰਨਿੰਗ ਦੇ ਕੇ ਉੱਥੇ ਉਹਦਾ ਘਰ ਅੱਗੇ ਰੋਸ ਧਰਨਾ ਦੇ ਕੇ ਇਹਦੀ ਸਮਾਪਤੀ ਕਰਾਂਗੇ। ਇਹ ਅੱਜ ਦਾ ਪ੍ਰੋਗਰਾਮ ਹੈ।
ਇਹ ਸਮਝਦੇ ਹੋ ਵੀ ਐਨਆਈਏ ਵੱਲੋਂ ਕਿਸਾਨ ਆਗੂਆਂ ਤੇ, ਵਕੀਲਾਂ ਤੇ, ਬੁੱਧੀਜੀਵੀਆਂ ਤੇ ਰੇਡਾਂ ਕੀਤੀਆਂ ਜਾਂ ਕੀ ਸਮਝਦੇ ਹੋ?
ਬਿਲਕੁਲ ਜੀ, ਜਿਹੜੇ ਇਹ ਐਨਆਈਏ ਹੈ, ਹੁਣ ਤੱਕ ਦਾ ਜਿਹੜਾ ਇਹਦਾ ਆਪਰੇਸ਼ਨ ਹੈਗਾ ਲਗਭਗ 2 ਸਾਲ ਦਾ, ਇਸ ਨੇ ਇੱਕੋ ਹੀ ਕੰਮ ਕੀਤਾ ਵੀ ਜਿਹੜੇ ਵਿਰੋਧੀ ਹੈ ਸਰਕਾਰ ਦੇ, ਉਹਨਾਂ ਨੂੰ ਚੁੱਪ ਕਰਾਉਣ ਦੀ ਖਾਤਰ ਗ੍ਰਹਿ ਵਿਭਾਗ ਨੇ ਦੋਨਾਂ ਏਜੰਸੀਆਂ ਨੂੰ, ਇੱਕ ਈਡੀ ਹੈ ਤੇ ਇੱਕ ਇਹ ਐਨਆਈਏ, ਦੋਨੇ ਜਿਹੜੀਆਂ ਏਜੰਸੀਆਂ ਨੂੰ ਵਿਰੋਧੀਆਂ ਨੂੰ ਚੁੱਪ ਕਰਾਉਣ ਦੀ ਖਾਤਰ ਜਾਂ ਉਹਨਾਂ ਦੇ ਸਹਿਮ ਪੈਦਾ ਕਰਨ ਦੀ ਖਾਤਰ ਇੱਕ ਹਥਿਆਰ ਦੇ ਤੌਰ ਤੇ ਵਰਤਿਆ ਗ੍ਰਹਿ ਵਿਭਾਗ ਨੇ। ਹੋਰਾਂ ਕਿਸਾਨ ਜਿਹੜੇ ਅੰਦੋਲਨਕਾਰੀ ਲੋਕ ਹੈ ਜਾਂ ਕਿਸਾਨ ਹੈ, ਮਜ਼ਦੂਰ ਹੈ ਜਾਂ ਹੋਰ ਵਰਗ, ਉਹਨਾਂ ਦੇ ਆਗੂਆਂ ਨੂੰ ਵੀ, ਸਾਡੇ ਤੇ ਇਹ ਪਹਿਲੀ ਵਾਰ ਨਹੀਂ ਰੇਡ ਕੀਤੀ ਜਾਂ ਇਕੱਲੇ ਸੁਖਵਿੰਦਰ ਤੇ ਰੇਡ ਨਹੀਂ ਕੀਤੀ। ਸਾਡੇ ਹੋਰ ਜਿਹੜੇ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਹੈ, ਗੁਰਮਨੀਤ ਮੰਗਟ ਹੈ ਜਿਹੜੇ ਯੂਪੀ ਨਾਲ ਸੰਬੰਧਿਤ ਆਗੂ ਹੈ, ਮੋਰਚੇ 'ਚ ਸ਼ਾਮਲ ਹੈ, ਉਹਨਾਂ ਨੂੰ ਵੀ ਪਰੇਸ਼ਾਨ ਕੀਤਾ। ਤੇ ਇਸ ਤੋਂ ਪਹਿਲਾਂ ਜਦੋਂ ਦਿੱਲੀ ਅੰਦੋਲਨ ਵੇਲੇ 26 ਜਨਵਰੀ ਵਾਲੀਆਂ ਘਟਨਾਵਾਂ ਨਾਲ ਜੋੜ ਕੇ ਜਿਹਦੇ ਰਿੰਗ ਰੋਡ ਤੇ ਪਰੇਡ ਕੀਤੀ ਸੀ, ਕਿਲੇ ਤੱਕਰ ਪ੍ਰੋਟੈਸਟ ਕੀਤਾ ਸੀਗਾ, ਉਸ ਨਾਲ ਜੋੜ ਕੇ ਵੀ ਇਹਨਾਂ ਨੇ ਨੋਟਿਸ 500 ਕਿਸਾਨ ਆਗੂਆਂ ਨੂੰ ਨੋਟਿਸ ਭੇਜੇ ਸੀ ਵੀ ਤੁਸੀਂ ਤੁਹਾਡੀ ਵੀਡੀਓ ਆ ਹੈ, ਤੁਹਾਡੀ ਫੋਟੋਆਂ ਨੇ, ਤੁਸੀਂ ਇਨਕੁਆਇਰੀ 'ਚ ਸ਼ਾਮਲ ਹੋਵੇ। ਉਦੋਂ ਵੀ ਅਸੀਂ ਇਹਦਾ ਡਟ ਕੇ ਜਵਾਬ ਦਿੱਤਾ ਸੀਗਾ ਵੀ ਕੋਈ ਇਨਕੁਆਇਰੀ 'ਚ ਸ਼ਾਮਲ ਨਹੀਂ ਹੋਵਾਂਗੇ, ਅਸੀਂ ਘੇਰਾਂਗੇ, ਤਾਂ ਉਹ ਸਾਰੇ ਨੋਟਿਸ ਅਸੀਂ ਠੱਪ ਕਰਵਾਏ ਸੀ। ਸੋ ਹੁਣ ਇਹ ਦੂਜੀ ਵਾਰ ਹੈ, ਇਹਦਾ ਮਕਸਦ ਇੱਕੋ ਹੀ ਹੈ ਜੀ। ਇਹ ਇਕੱਲਾ ਕਿਸਾਨ ਅੰਦੋਲਨਕਾਰੀਆਂ ਨੂੰ ਨਹੀਂ, ਜਿਹੜੀਆਂ ਪੋਲੀਟੀਕਲ ਵਿਰੋਧੀ ਪਾਰਟੀਆਂ ਹੈਗੀਆਂ ਉਹਨਾਂ ਨੂੰ ਵੀ ਇਹ ਜਿਵੇਂ ਇੱਥੇ ਇਹ ਕੀਤੀਆਂ ਉਹਨਾਂ ਨੇ ਰੇਡਾਂ ਕੀਤੀਆਂ, ਉਸ ਤੋਂ ਬਾਅਦ ਡਰਾ ਕੇ ਆਪਣੀਆਂ ਪਾਰਟੀਆਂ 'ਚ ਸ਼ਾਮਲ ਕੀਤੇ ਹੈ। ਸਾਡੇ ਫੂਲ ਹਲਕੇ ਦੇ ਕਿੰਨੇ ਹੈ, ਮੰਤਰੀ ਸੀਗਾ ਕਾਂਗਰਸ ਦਾ ਗੁਰਪ੍ਰੀਤ ਕਾਂਗੜ, ਉਹਨੂੰ ਕਿਹਾ ਵੀ ਜਾਂ ਤੂੰ ਜੇਲ੍ਹ 'ਚ ਜਾਣਾ ਕਿ ਜਾਂ ਤੂੰ ਇੱਧਰ ਬੀਜੇਪੀ 'ਚ ਆਉਣਾ, ਬੀਜੇਪੀ ਚਲਿਆ ਗਿਆ। ਆਹੀ ਜਿਹੜਾ ਨਕਈ ਆ ਹੁਣ ਬੀਜੇਪੀ ਦਾ ਹੈੱਡ ਬਣਿਆ ਹੋਇਆ, ਇਹ ਪਹਿਲਾਂ ਬਾਦਲ ਦਾ ਸੀਗਾ, ਤਿੰਨ ਵਾਰੀ ਖਜ਼ਾਨਾ ਮੰਤਰੀ ਰਿਹਾ ਮਨਪ੍ਰੀਤ ਬਾਦਲ, ਉਸ ਨੂੰ ਇਹਨਾਂ ਨੇ ਛਾਪਿਆਂ ਨੇ ਡਰਾ ਕੇ ਉਹ, ਪਰ ਅਸੀਂ ਤਾਂ ਕੋਈ ਇਹ ਡਰ ਕੇ ਜਾ ਵੜੇ, ਪਰ ਸੁਖਵਿੰਦਰ ਕੌਰ ਦਾ ਤਾਂ 20 ਸਾਲ ਦੀ ਹਿਸਟਰੀ ਹੈ ਨਾ ਲੋਕਾਂ 'ਚ ਸੰਘਰਸ਼ ਕਰਨ ਦੀ। ਜੇ ਅਸੀਂ ਹੁਣ ਉਹਨੂੰ ਬਣਾਇਆ, ਪੰਜਾਬ ਦਾ ਇਜਲਾਸ ਨੇ ਉਹਨੂੰ ਜਨਰਲ ਸਕੱਤਰ ਬਣਾਇਆ, ਤਾਂ ਉਹ ਐ ਨਹੀਂ ਵੀ ਉਹਨੂੰ ਗਿਫਟ ਕੀਤਾ, ਉਹ ਯੋਗਤਾ ਦੇ ਆਧਾਰ ਤੇ ਬਣੀ ਆ, ਉਹਦੀ ਮੈਰਿਟ ਦੇ ਆਧਾਰ ਤੇ ਉਹਨੇ ਆਪਣੀ ਯੋਗਤਾ ਸਿੱਧ ਕੀਤੀ ਆ ਹੁਣ ਵਾਲੇ ਅੰਦੋਲਨ ਦੇ ਵਿੱਚ। ਸੋ ਇਸ ਕਰਕੇ ਉਹ ਤਾਂ ਹੈ ਨਹੀਂ ਵੀ ਉਹ ਕਹਿ ਦੂਗੀ ਵੀ ਮੈਂ ਬੀਜੇਪੀ ਚ ਆ ਜਾਊਂਗੀ ਜਾਂ ਨਹੀਂ ਕਰੂੰਗੀ। ਉਹਨੇ ਤਾਂ ਐਲਾਨ ਕਰਤਾ ਵੀ ਅਸੀਂ ਲੜੇ ਆ ਕਿਸਾਨਾਂ ਦੀ ਖਾਤਰ, ਲੋਕਾਂ ਦੀ ਖਾਤਰ, ਸਾਡਾ ਸਾਡਾ ਕਿਰਦਾਰ ਹੈ ਇੱਕ, ਸਾਡਾ ਚਿਹਰਾ ਹੈਗਾ। ਮੈਂ ਕੋਈ ਉੱਥੇ ਨਹੀਂ ਜਾਣਾ, ਨਾ ਸਾਡੇ ਕਿਸੇ ਪਰਿਵਾਰ ਦੇ ਨੇ ਆਉਣਾ। ਠੀਕ ਹੈ, ਮੈਂ ਜੇਲ੍ਹ ਜਾਣਾ ਪ੍ਰਵਾਨ ਕਰੂੰਗੀ, ਕੇਸ ਪਵਾਉਣਾ ਪ੍ਰਵਾਨ ਕਰੂੰਗੀ, ਪਰ ਮੈਂ ਕਿਸੇ ਇਨਕੁਆਇਰੀ 'ਚ ਸ਼ਾਮਲ ਨਹੀਂ ਹੋਣਾ। ਇਹ ਉਹਨੇ ਐਲਾਨ ਕਰਤਾ। ਇਸ ਕਰਕੇ ਸਾਰਾ ਜਿਹੜਾ ਕਿਸਾਨ ਭਾਈਚਾਰਾ ਹੈਗਾ, ਕਿਸਾਨ ਵਰਕਰ ਆਗੂ ਹੈਗੇ ਨੇ, ਉਹ ਸਾਰੀਆਂ ਅੱਜ ਆ ਰਹੀਆਂ ਉਹਦੀ ਸਪੋਰਟ ਤੇ ਵੀ ਅਸੀਂ ਆਪਦੇ ਆਗੂ ਨੂੰ ਆਪਦੇ ਹੱਥਾਂ 'ਚੋਂ ਨਹੀਂ ਖੋਹਣ ਦੇਣਾ।
ਮੇਰਾ ਨਾਮ ਸੁਖਵਿੰਦਰ ਕੌਰ ਹੈ, ਮੈਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਸੂਬੇ ਦੀ ਜਨਰਲ ਸਕੱਤਰ ਹਾਂ।
ਜਿਹੜਾ ਇਕੱਠ ਕੀਤਾ ਜਾ ਰਿਹਾ, ਕੀ ਮਕਸਦ ਹੈਗਾ?
ਪਿਛਲੇ ਦਿਨਾਂ ਦੇ ਵਿੱਚ 30 ਅਗਸਤ ਨੂੰ ਮੇਰੇ ਘਰੇ ਐਨਆਈਏ ਨੇ ਰੇਡ ਮਾਰੀ ਸੀ ਸਵੇਰੇ ਕੋਈ 5, 5:30 ਵਜੇ। ਤਾਂ ਉਹਨਾਂ ਨੇ ਇੱਕ ਤਲਾਸ਼ੀ ਵਾਰੰਟ ਦਿਖਾਇਆ ਸੀ ਲਖਨਊ ਤੋਂ ਕਿਸੇ ਕੋਰਟ ਦਾ। ਦੇ ਕੇ ਤਾਂ ਨਹੀਂ ਗਏ ਉਹਦੀ ਕਾਪੀ, ਨਾ ਐਫਆਈਆਰ ਦੀ ਕਾਪੀ ਦਿੱਤੀ। ਇਹ ਵੀ ਕਹਿ ਰਹੇ ਸੀ ਐਫਆਈਆਰ 'ਚ ਤੁਹਾਡਾ ਨਾਂ ਨਹੀਂ, ਪਰ ਅਸੀਂ ਤਲਾਸ਼ੀ ਲੈਣੀ ਹੈ। ਤਾਂ ਫਿਰ ਮੈਂ ਤਾਂ ਘਰੇ ਹੈ ਨਹੀਂ ਸੀ, ਮੈਂ ਸ਼ੰਭੂ ਮੋਰਚੇ ਤੇ ਸੀ, ਬਾਕੀ ਦਾ ਪਰਿਵਾਰ ਘਰੇ ਸੀਗਾ। ਉਹਨਾਂ ਨੇ ਤਲਾਸ਼ੀ ਲਈ। ਤਲਾਸ਼ੀ ਦੌਰਾਨ ਸਾਡੇ ਮੁਤਾਬਕ ਉਹਨਾਂ ਨੂੰ ਕੋਈ ਵੀ ਇਤਰਾਜ਼ਯੋਗ ਚੀਜ਼ ਨਹੀਂ ਮਿਲੀ। ਠੀਕ ਆ, ਉਹ ਕੱਲ੍ਹ ਨੂੰ ਕਿਸੇ ਫੋਨ 'ਚ ਕੁਛ ਆਪਦੇ ਕੋਲੋਂ ਕਰ ਲੈਣ, ਅਗਲਿਆਂ ਦੇ ਕਬਜ਼ੇ 'ਚ ਆ, ਕਿਸੇ ਪੈਨ ਡਰਾਈਵ 'ਚ ਕੁਛ ਕਰ ਦੇਣ, ਉਹ ਵੱਖਰੀ ਗੱਲ ਆ। ਪਰ ਉਹਨਾਂ ਕੋਲੋਂ, ਸਾਡੇ ਕੋਲੋਂ ਮਤਲਬ ਉਹਨਾਂ ਨੂੰ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਮਿਲੀ ਜਿਹਦੇ ਆਧਾਰ ਤੇ ਕੋਈ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਇਹ ਸਮਝਦੇ ਹਾਂ ਵੀ ਜਿਹੜਾ ਸਾਡਾ ਸ਼ੰਭੂ ਤੇ ਖਨੌਰੀ ਦੇ ਉੱਤੇ ਮੋਰਚਾ ਚੱਲ ਰਿਹਾ, ਅਸਲ ਦੇ ਵਿੱਚ ਉਹ ਸਿਰਦਰਦੀ ਬਣਿਆ ਹੋਇਆ ਸੈਂਟਰ ਗਵਰਨਮੈਂਟ ਲਈ। ਤਾਂ ਕਿਉਂਕਿ ਇਲੈਕਸ਼ਨ ਦੇ ਵਿੱਚ ਵੀ ਉਸ ਮੋਰਚੇ ਨੇ ਅਸਰ ਪਾਇਆ, ਅਸੀਂ ਹਿੱਸਾ ਚੋਣਾਂ 'ਚ ਨਹੀਂ ਲੈਂਦੇ, ਪਰ ਅਸੀਂ ਲੋਕਾਂ ਨੂੰ ਇਹ ਜ਼ਰੂਰ ਕਿਹਾ ਸੀਗਾ ਵੀ ਇਹਨਾਂ ਨੂੰ ਸਵਾਲ ਪੁੱਛੋ। ਪਹਿਲਾਂ ਇਹਨਾਂ ਨੇ 750 ਸ਼ਹੀਦ ਕੀਤਾ ਦਿੱਲੀ ਮੋਰਚੇ 'ਚ, ਹੁਣ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕਰ ਰਹੇ ਨੇ। ਕਿੰਨੇ ਗੋਲੇ ਸਿੱਟੇ ਆ, ਕਿੰਨਿਆਂ ਦੀਆਂ ਅੱਖਾਂ ਗਈਆਂ ਨੇ। ਤਾਂ ਉਸ ਚੀਜ਼ ਨੇ ਲੋਕਾਂ ਦਾ ਵਿਚਾਰ ਜਿਹੜਾ ਉਹ ਬੀਜੇਪੀ ਦੇ ਉਲਟ ਬਣਾਇਆ ਤੇ ਚਾਰ ਸਟੇਟਾਂ 'ਚ ਉਹਦਾ ਗਹਿਰਾ ਅਸਰ ਦਿਖਿਆ, ਜਿਹਦੇ ਕਰਕੇ 400 ਪਾਰ ਤਾਂ ਚਲੋ ਹੋਣਾ ਕੀ ਸੀਗਾ, ਉਹ ਸਰਕਾਰ ਵੀ ਇਕੱਲੇ ਤੌਰ ਤੇ ਬੀਜੇਪੀ ਬਣਾ ਨਹੀਂ ਪਾਈ। ਉਸ ਤੋਂ ਬਾਅਦ ਜਦੋਂ ਵਿਰੋਧੀ ਧਿਰਾਂ ਮਜ਼ਬੂਤ ਹੋ ਕੇ ਸੰਸਦ ਦੇ ਵਿੱਚ ਆ ਗਈਆਂ, ਤਾਂ ਵਿਰੋਧੀ ਧਿਰਾਂ ਨੇ ਵੀ ਸਾਡੇ ਮਸਲਿਆਂ ਦੇ ਉੱਤੇ ਉੱਥੇ ਰੌਲਾ ਪਾਇਆ, ਘੇਰਿਆ ਮੋਦੀ ਸਰਕਾਰ ਨੂੰ। ਤਾਂ ਇਸ ਵੇਲੇ ਜਿਹੜੀ ਮੋਦੀ ਸਰਕਾਰ ਆ, ਉਹ ਸੰਸਦ ਦੇ ਵਿੱਚ ਵੀ ਘਿਰ ਰਹੀ ਆ, ਸੜਕ ਤੇ ਵੀ ਘਿਰ ਰਹੀ ਆ। ਤਾਂ ਇਸ ਬੁਖਲਾਹਟ 'ਚੋਂ ਆ ਕੇ ਉਹ ਚਾਹੁੰਦੇ ਆ ਕਿ ਇਸ ਮੋਰਚੇ ਨੂੰ ਕੋਈ ਨਾ ਕੋਈ ਹੋਰ ਰੰਗ ਦਿੱਤਾ ਜਾਵੇ। ਤੁਸੀਂ ਸਾਰੇ ਜਾਣਦੇ ਹੋ ਕਿ ਦਿੱਲੀ ਮੋਰਚੇ 'ਚ ਵੀ ਜਦੋਂ ਦਿੱਲੀ ਪਹੁੰਚੇ ਸੀ ਤਾਂ ਇਹਨਾਂ ਨੇ ਕਿਹਾ ਸੀਗਾ ਜੀ ਕਿ ਇਹਦੇ 'ਚ ਖਾਲਿਸਤਾਨੀ ਆ ਗਏ, ਮਾਓਵਾਦੀ ਆ ਗਏ, ਪਾਕਿਸਤਾਨੀ ਆ ਗਏ, ਘੁਸਪੈਠੀਏ ਆ ਗਏ, ਬਹੁਤ ਚੀਜ਼ਾਂ ਕਹੀਆਂ ਗਈਆਂ ਸੀਗੀਆਂ। ਹੋ ਸਕਦਾ ਕੱਲ੍ਹ ਨੂੰ ਇਸ ਮੋਰਚੇ ਨੂੰ ਵੀ ਕੋਈ ਇਸ ਤਰ੍ਹਾਂ ਦਾ ਰੰਗ ਦੇਣਾ ਚਾਹੁਣਗੇ।
ਤਾਂ ਅਸੀਂ ਬਹੁਤ ਕਲੀਅਰ ਆ। ਉਸੇ ਦਿਨ ਸਾਡੀ KMM ਦੀ ਮੀਟਿੰਗ ਹੋ ਗਈ, ਮੈਂ ਮੋਰਚੇ ਤੇ ਸੀ, ਤਾਂ ਸਾਰੀਆਂ ਹੀ ਜਥੇਬੰਦੀਆਂ ਨੇ ਇਕਜੁੱਟ ਹੋ ਕੇ ਫੈਸਲਾ ਲਿਆ ਕਿ ਅਸੀਂ ਇਹਨਾਂ ਨੂੰ ਕੋਈ ਵੀ ਪੇਂਟ ਇਸ ਮੋਰਚੇ ਦੇ, ਕਿਸਾਨੀ ਮੋਰਚੇ ਦੇ ਉੱਤੇ ਚੜਾਉਣ ਦੀ ਆਗਿਆ ਨਹੀਂ ਦੇਵਾਂਗੇ, ਡਟ ਕੇ ਲੜਾਂਗੇ। ਉਸੇ ਦਿਨ ਬਿਆਨ ਜਾਰੀ ਕੀਤੇ ਗਏ। ਦੂਜੇ ਸਾਡਾ ਜਿਹੜਾ ਮੋਰਚਾ ਖਨੌਰੀ ਤੇ ਲੱਗਿਆ ਡੱਲੇਵਾਲ ਹੋਰਾਂ ਦੀ ਅਗਵਾਈ 'ਚ, ਦੋਨਾਂ ਮੋਰਚਿਆਂ ਵੱਲੋਂ ਸਾਂਝਾ ਬਿਆਨ ਉਸੇ ਦਿਨ ਹੀ ਆ ਗਿਆ ਸੀਗਾ। ਫਿਰ ਵੀ ਅਸੀਂ ਇਹ ਸੋਚਿਆ ਕਿ ਇੱਥੇ ਲੋਕਲ ਸਾਡੀ ਜਨਤਾ ਬਹੁਤ ਮੰਗ ਕਰ ਰਹੀ ਸੀ, ਕਿਉਂਕਿ ਉਸ ਦਿਨ ਵੀ ਜਦੋਂ ਪਤਾ ਲੱਗਿਆ ਕਿ ਘਰ ਦੇ ਸਾਹਮਣੇ ਪੁਲਿਸ ਆ ਗਈ ਹੈ ਤਾਂ ਕਾਫੀ ਲੋਕ ਆ ਗਏ ਸੀ, ਘਰਾਓ ਵੀ ਕਰ ਲਿਆ ਸੀ ਆ ਕੇ। ਤਾਂ ਸਾਡੇ ਆਪਦੀ ਜਥੇਬੰਦੀ ਦੇ ਅੰਦਰ ਕਾਫੀ ਮੰਗ ਹੋ ਰਹੀ ਸੀ ਵੀ ਇਹਦੇ ਤੇ ਇੱਕ ਆਪਾਂ ਨੂੰ ਜ਼ਰੂਰ ਪ੍ਰਦਰਸ਼ਨ ਕਰਨਾ ਚਾਹੀਦਾ, ਰੋਸ ਪ੍ਰਦਰਸ਼ਨ ਕਰਨਾ ਚਾਹੀਦਾ। ਸੋ ਅੱਜ ਦਾ ਜਿਹੜਾ ਪ੍ਰਦਰਸ਼ਨ ਹੈ, ਉਹ ਸਾਡੀ ਜਥੇਬੰਦੀ ਵੱਲੋਂ ਹੋ ਰਿਹਾ। ਹੋਰ ਜਥੇਬੰਦੀਆਂ ਦੇ ਆਗੂ ਸਾਹਿਬਾਨ ਜਿਹੜੇ ਵੀ ਆਉਣਗੇ, ਸਾਰਿਆਂ ਦਾ ਸਤਿਕਾਰ ਆ। ਤੇ ਜੇ ਕੋਈ ਅੱਗੇ ਵਧੂਗੀ NIA ਜਾਂ ਸੈਂਟਰ ਹਕੂਮਤ, ਲਾਜ਼ਮੀ ਤੌਰ ਤੇ ਫਿਰ ਦੋਨਾਂ ਮੋਰਚਿਆਂ ਦਾ ਸਵਾਲ ਇਹ ਹੈਗਾ ਹੀ ਆ।